ਅੱਛਾ, ਕੰਟੇਨਰ ਬੁਕਿੰਗ ਜੋ ਚਾਈਨਾ ਤੋਂ ਆ ਰਹੀ ਹੈ, ਮੈਂ ਇਹ ਪੁੱਛਣਾ ਚਾਹੁੰਦਾ ਕਿ ਨੱਬੇ ਦਿਨਾਂ ਲਈ ਟਰੰਪ ਜੀ ਨੇ ਜਿਹੜਾ ਉਹਦੇ ਚ ਤੀਹ ਪਰਸੈਂਟ ਹੈ ਜਿਹੜੀ ਉਹ ਛੁੱਟ ਦਿੱਤੀ ਹੈ, ਉਹਦੇ ਕਾਰਨ ਚਾਈਨਾ ਤੋਂ ਬੁਕਿੰਗ ਤਿੰਨ ਸੌ ਪਰਸੈਂਟ ਤਾਂਹ ਨੂੰ ਚਲੀ ਗਈ। ਕੋਈ ਟਰੱਕਿੰਗ ਬਿਜ਼ਨਸ ਤੇ ਲੋਡਾਂ ਦੇ ਉੱਤੇ, ਪ੍ਰਾਈਸਾਂ ਦੇ ਉੱਤੇ ਇਹਦਾ ਫਾਇਦਾ ਹੋਏਗਾ, ਕੋਈ ਭਲਾ ਹੋਏਗਾ?
ਪੋਰਟਾਂ ਤੋਂ ਸ਼ਿਪ ਨਿਕਲ ਪਏ ਨੇ। ਜਦੋਂ ਇਹ ਇੱਧਰ ਪਹੁੰਚਣਗੇ ਕੰਟੇਨਰ ਐਲ ਏ ਪੋਰਟ ਜਾਂ ਲੌਂਗ ਬੀਚ ਪੋਰਟ ਜਾਂ ਸੈਨ ਫਰਾਂਸਿਸਕੋ ਪੋਰਟ ਤੇ, ਉਸ ਟਾਈਮ ਤੇ ਜਿਹੜਾ ਬਹੁਤ ਜ਼ਿਆਦਾ ਇਹਨਾਂ ਦੀ ਟਰੱਕਿੰਗ ਦੀ ਡਿਮਾਂਡ ਵੱਧ ਜਾਣੀ ਹੈ, ਕਿਉਂਕਿ ਟਰੱਕਾਂ ਨੇ ਹੀ ਇਸ ਸਮਾਨ ਨੂੰ ਮੂਵ ਕਰਨਾ। ਨਾਲ ਫਿਰ ਜਿਹੜਾ ਅਸੀਂ ਇੰਗਲਿਸ਼ ਲੈਂਡਿੰਗ ਦੀ ਜਿਵੇਂ ਗੱਲ ਕਰਦੇ ਸੀ, ਉਹਦਾ ਵੀ ਇੰਪਲੀਮੈਂਟੇਸ਼ਨ ਹੋ ਜਾਣੀ ਹੈ ਸੇਮ ਟਾਈਮ 'ਚ।
ਡਰਾਈਵਰਲੈਸ ਜਿਹੜੇ ਟਰੱਕ ਨੇ, ਪਿਛਲੀ ਵਾਰ ਉਹਨਾਂ ਦੇ ਬਾਰੇ ਗੱਲਬਾਤ ਕੀਤੀ ਸੀਗੀ, ਇਸ ਬਾਰੇ ਕੋਈ ਅਪਡੇਟ ਹੈ, ਕੋਈ ਜਾਣਕਾਰੀ ਹੈ ਜਿਹੜੀ ਸਾਡੇ ਸੁਣਨ ਵਾਲਿਆਂ ਤੱਕ ਪਹੁੰਚਦੀ ਕਰਨਾ ਚਾਹੋਗੇ?
ਜਿਵੇਂ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ, ਮੈਂ ਮੈਂ ਵੀ ਡਰਾਈਵਰਲੈਸ ਕਾਰ ਚਲਾ ਰਿਹਾ ਤੇ ਜੇ ਸੂਰਜ ਦੀ ਜਿਹੜੀ ਸਨਲਾਈਟ ਆ ਜੇ ਡਾਇਰੈਕਟ ਪੈਂਦੀ ਹੋਏ ਤੇ ਉਹਦਾ ਕੈਮਰਾ ਜਿਹੜਾ ਹੈ ਉਹ ਅੰਨ੍ਹਾ ਹੋ ਜਾਂਦਾ ਤੇ ਉਹ ਸਿਸਟਮ ਸ਼ਟ ਡਾਊਨ ਹੋ ਜਾਂਦਾ।
ਹੂੰ ਹੂੰ
ਤੇ ਇਹ ਚੀਜ਼ਾਂ ਕੰਸਰਨ ਰੱਖ ਕੇ ਜਦੋਂ ਆਪਾਂ ਦੇਖਿਆ, ਆਪਾਂ ਨੇ ਡਿਸਕਸ ਕੀਤੀਆਂ ਤੇ ਵੱਡੇ ਲੈਵਲ ਤੇ ਵੀ ਡਿਸਕਸ ਹੋਈਆਂ, ਤੇ ਪੈਕਾਰ ਜਿਹੜੀ ਮਦਰ ਕੰਪਨੀ ਹੈ ਪੀਟਰਬਿਲਟ ਦੀ ਤੇ ਕੈਨਵਰਥ ਦੀ, ਉਹਨਾਂ ਨੇ ਉਹਨਾਂ ਨੂੰ ਆਲਰੇਡੀ ਰਿਕੁਐਸਟ ਕਰ ਦਿੱਤੀ ਆ ਕਿ ਤੁਸੀਂ ਡਰਾਈਵਰ ਨੂੰ ਜ਼ਰੂਰ ਬਿਠਾਓ ਡਰਾਈਵਰ ਸੀਟ ਤੇ, ਤੇ ਡਰਾਈਵਰ ਕੋਲ ਕੰਟਰੋਲ ਵੀ ਹੋਣਾ ਚਾਹੀਦਾ ਕਿ ਮਤਲਬ ਟਰੱਕ ਡਰਾਈਵਰਲੈਸ ਹੈਗਾ, ਤੁਸੀਂ ਉਹਨੂੰ ਚਲਾ ਰਹੇ ਹੋ, ਪਰ ਜੇ ਉਹਦੇ 'ਚ ਕੋਈ ਕਮੀ ਪੇਸ਼ੀ ਹੋਈ ਤੇ ਡਰਾਈਵਰ ਉਹਦੇ ਟਰੱਕ ਦੀ ਜਿਹੜੀ ਡਰਾਈਵਿੰਗ ਆ ਉਹਨੂੰ ਟੇਕ ਓਵਰ ਕਰ ਲੇ।
ਅੱਛਾ।
ਇਹ ਟੈਕਨੋਲੋਜੀ ਬਹੁਤ ਵਧੀਆ ਟੈਕਨੋਲੋਜੀ ਆ, ਪਰ ਉਸ ਲੈਵਲ ਤੇ ਨਹੀਂ ਆਈ ਜਿਹੜੇ ਹਿਊਮਨ ਰਿਪਲੇਸ ਕਰ ਸਕਣ। ਯੂਐਸਏ ਟਰੱਕ ਸੇਲ, ਚਲੋ ਅਸੀਂ ਟਰੱਕ ਤੇ ਵੇਚ ਹੀ ਰਹੇ ਹਾਂ, ਥੋੜੇ ਬਹੁਤਾ ਚਲੋ ਟਰੱਕ ਵੀ ਚਲਾ ਲੈਂਦੇ ਹਾਂ, ਪਰ ਜੇ ਤੁਹਾਨੂੰ ਕਿਸੇ ਟਾਈਪ ਦੀ ਕੁਐਸਚਨ ਚਾਹੀਦਾ ਹੈ, ਕਿਸੇ ਟਾਈਪ ਦੀ ਇਨਫੋਰਮੇਸ਼ਨ ਚਾਹੀਦੀ ਆ, ਸਾਨੂੰ ਕਾਲ ਕਰੋ, ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ। ਉਹਦੇ 'ਚ ਅਸੀਂ ਮੇਕ ਸ਼ੋਰ ਕਰਾਂਗੇ ਜੀ ਜਿਹੜੀ ਸਾਨੂੰ ਇਨਫੋਰਮੇਸ਼ਨ ਪਤਾ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ, ਜਿਹੜੀ ਇਨਫੋਰਮੇਸ਼ਨ ਨਹੀਂ ਪਤਾ ਜਾਂ ਉਸ ਟਾਈਮ ਤੇ ਸਾਡੇ ਕੋਲ ਅਵੇਲੇਬਲ ਨਹੀਂ ਤੇ ਅਸੀਂ ਉਹਨੂੰ ਲੱਭ ਕੇ ਤੁਹਾਡੇ ਕੋਲ ਸਾਂਝਾ ਕਰਾਂਗੇ। ਸਾਡੇ ਕੋਲ ਪੀਟਰਬਿਲਟ ਪੰਜ ਆਏ ਨੇ ਜਿਹੜੇ ਕਮਿੰਸ ਮੋਟਰ ਨਾਲ ਪੰਜ ਸੌ ਹਾਰਸ ਪਾਵਰ, ਉਹਦੇ 'ਚ ਦੋ ਦੋ ਆਲਰੇਡੀ ਬੁੱਕ ਹੋ ਗਏ ਨੇ, ਅਪਰੂਵਲ ਹੋ ਗਈ ਆ। ਸਾਡਾ ਪ੍ਰੋਸੈਸ ਬਹੁਤ ਸਿੰਪਲ ਆ, ਅਸੀਂ ਕੋਈ ਵੀ ਪੈਸੇ ਨਹੀਂ ਲੈਂਦੇ।
ਹੂੰ ਹੂੰ
ਅਸੀਂ ਮੇਕ ਸ਼ੋਰ ਕਰਦੇ ਹਾਂ ਕਿ ਪਹਿਲਾਂ ਤੁਹਾਨੂੰ ਅਪਰੂਵ ਕਰਾਈਏ, ਤੁਹਾਨੂੰ ਰਾਈਟ ਪ੍ਰੋਗਰਾਮ 'ਚ ਪਾਈਏ ਫਾਈਨਾਂਸ ਦੇ। ਜਦੋਂ ਤੁਸੀਂ ਫਾਈਨਾਂਸ ਦੇ ਰਾਈਟ ਪ੍ਰੋਗਰਾਮ ਨੂੰ ਅਡਾਪਟ ਕਰਦੇ ਹੋ, ਤੁਹਾਨੂੰ ਪਤਾ ਮੇਰੀ ਡਾਊਨ ਪੇਮੈਂਟ ਕਿੰਨੀ ਹੈ, ਮੇਰੀ ਮੰਥਲੀ ਪੇਮੈਂਟ ਕਿੰਨੀ ਹੈ, ਮੇਰੀ ਵਿਆਜ ਕਿੰਨੀ ਹੈ। ਜੇ ਤੁਸੀਂ ਉਹਦੇ ਨਾਲ ਸਹਿਮਤ ਹੋ ਤੇ ਟਰੱਕ ਅਵੇਲੇਬਲ ਆ, ਤੁਸੀਂ ਡਾਊਨ ਪੇਮੈਂਟ ਦੇ ਕੇ ਉਹਨੂੰ ਹੋਲਡ ਕਰਾ ਲੈਂਦੇ ਹੋ ਤੇ ਆਪਣਾ ਜਿਹੜਾ ਇੰਸ਼ੋਰੈਂਸ ਦਾ ਪ੍ਰੋਸੈਸ ਤੇ ਬਾਕੀ ਪ੍ਰੋਸੈਸ ਕੰਪਲੀਟ ਕਰ ਲੈਂਦੇ।
ਯੂ ਐਸ ਏ ਦੇ ਸਾਰੇ ਨੈਟਵਰਕਸ ਤੋਂ ਔਰ ਸਾਡੇ ਦੇਖਣ ਵਾਲੇ ਸੁਣਨ ਵਾਲਿਆਂ ਦੇ ਰੂਬਰੂ ਮੈਂ ਹਾਂ ਮਸੂਦ ਮੱਲੀ ਔਰ ਆਪ ਸਭ ਨੂੰ ਅੱਜ ਦੀ ਇਸ ਗੱਲਬਾਤ 'ਚ ਜੀ ਆਇਆਂ ਨੂੰ ਕਹਿੰਦੇ ਹਾਂ, ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ, ਸਤਿ ਸ੍ਰੀ ਅਕਾਲ ਔਰ ਬੜਾ ਨਿੱਘਾ ਜਿਹਾ ਸਵਾਗਤ ਹੈ। Punjabi Radio U S A ਦੇ ਇਸ ਪਲੇਟਫਾਰਮ ਤੋਂ ਅਸੀਂ ਤੁਹਾਨੂੰ ਰੂਬਰੂ ਕਰਨੇ ਆ ਯੂਐਸਏ ਟਰੱਕ ਸੇਲਸ ਦੇ ਪਲੇਟਫਾਰਮ ਤੋਂ ਜਨਾਬ ਸੈਯਦ ਸਾਹਿਬ ਨੂੰ, ਔਰ ਉਹਨਾਂ ਦੇ ਨਾਲ ਫਿਰ ਹਰ ਵੀਕ ਦੇ ਕੁਝ ਭਖਦੇ ਸਵਾਲ ਜਿਨ੍ਹਾਂ ਨੂੰ ਉਹ ਕਹਿੰਦੇ ਨੇ ਕਿ ਮੱਲੀ ਸਾਹਿਬ ਥੋੜ੍ਹੀ ਜਿਹੀ ਰਿਆਇਤ ਕਰ ਲਿਆ ਕਰੋ, ਤੇ ਉਹ ਰਿਆਇਤ ਮੈਂ ਨਹੀਂ ਕਰਦਾ, ਐ ਉਹਨਾਂ ਨੂੰ ਕਟਹਿਰੇ 'ਚ ਲੈ ਆਈਦਾ ਆ। ਸੋ ਅੱਜ ਅਸੀਂ ਕਹਿੰਦੇ ਤੇ ਮੁਲਾਕਾਤ ਆ, ਪਰ ਉਹਨਾਂ ਨੂੰ ਰੂਬਰੂ ਕਰਨੇ ਆ। ਸੈਯਦ ਸਾਹਿਬ, ਜੀ ਆਇਆਂ ਨੂੰ ਜੀ, ਸਵਾਗਤ ਹੈ ਤੁਹਾਡਾ ਔਰ ਪ੍ਰੋਗਰਾਮ 'ਚ welcome.
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕਮ।
ਜੀ, ਅੱਜ ਵੀ ਗੱਲਬਾਤ ਹੈ ਜਿਹੜੀ ਉਹ ਹੁਣ ਭਾਵੇਂ ਕੌੜੀ ਲੱਗੇ, ਮਿੱਠੀ ਲੱਗੇ ਜਾਂ ਖੱਟ ਮਿੱਠੀ ਲੱਗੇ, ਇਹ ਚੱਲਣੀ ਤੇ ਸਰ ਹੈ ਹੀ ਏ। ਤੇ ਬਸ ਅਦਬ ਇੰਨਾ ਕੁ ਆ ਕਿ ਤੁਹਾਡੇ ਕੋਲੋਂ ਜ਼ਰਾ ਇਜਾਜ਼ਤ ਲੈ ਕੇ ਸ਼ੁਰੂ ਕਰ ਲੈਂਦੇ।
ਜੀ, ਮੈਂ ਤੁਹਾਡੀ ਜਵਾਬ ਦਾ ਜਿਹੜਾ ਨਾ ਅੱਜ ਇੰਗਲਿਸ਼ ਨਾਲ ਇੱਕ ਆਨਸਰ ਕਰਾਂਗਾ ਕਿ ਜਿਹੜਾ ਕਿਸੇ ਵੀ ਬਿਜ਼ਨਸ 'ਚ ਜਿਹੜਾ ਝੂਠ ਹੈ ਨਾ, ਉਹ ਇੱਕ ਵਾਰੀ ਬੋਲ ਜਾ ਸਕਦਾ ਹੈ, ਉਹਦੇ ਬਾਅਦ ਨਹੀਂ ਬੋਲ ਸਕਦੇ।
ਜੀ। ਜੀ।
ਤੇ ਤੁਹਾਡੀ ਗੱਲਾਂ ਦੀ ਜਿਹੜੀ ਹੈ ਨਾ ਉਹ ਆਨਸਰ ਜਿਹੜਾ ਹੁੰਦਾ, ਅਸੀਂ ਉਹ ਦੇਣਾ ਹੁੰਦਾ ਜਿਹੜਾ ਝੂਠ ਨਾ ਹੋਵੇ, ਸੱਚ ਹੋਵੇ ਤੇ ਪੋਜ਼ਿਟਿਵ ਹੋਵੇ, ਕਿਉਂਕਿ ਹਰ ਚੀਜ਼ ਦੀ ਆਊਟਕਮ,
ਫਿਰ ਮੈਨੂੰ ਕੜਤਨ ਦਾ ਉਲਾਮਾ ਕਿਉਂ ਦਿੰਦੇ ਜੇ?
ਕਿਉਂਕਿ ਜਿਹੜੇ ਕੁਐਸਚਨ ਤੁਸੀਂ ਕਰਦੇ ਹੋ ਨਾ, ਉਹ ਟੂ the point question ਨੇ।
ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ।
ਉਹਨਾਂ ਦਾ ਉਹਨਾਂ ਦਾ ਡਾਇਰੈਕਟਲੀ ਇੰਪੈਕਟ ਹੁੰਦਾ ਹੈ ਲੋਕਾਂ ਦੀ ਫੈਮਲੀਜ਼ ਤੇ, ਲੋਕਾਂ ਦੇ ਬੱਚਿਆਂ ਤੇ, ਲੋਕਾਂ ਦੇ ਫਿਊਚਰ ਤੇ। ਜੇ ਆਪਾਂ ਉਹਦੇ ਅੰਦਰ ਥੋੜੀ ਬਹੁਤੀ ਵੀ ਗਲਤ ਇਨਫੋਰਮੇਸ਼ਨ ਦਈਏ, ਉਹਦੇ ਨਾਲ ਲੋਕਾਂ ਦੀ ਗਲਤ ਇਨਫੋਰਮੇਸ਼ਨ ਨਾਲ ਬਹੁਤ ਨੁਕਸਾਨ ਹੋ ਸਕਦਾ ਹੈ।
ਬਿਲਕੁਲ ਏਦਾਂ ਹੀ, ਬਿਲਕੁਲ ਏਦਾਂ ਹੀ। ਇਹ ਤੇ ਫਿਰ ਜੁਰਮ ਕਰਾਂਗੇ ਅਸੀਂ। ਧੰਨਵਾਦ ਤੁਹਾਡਾ, ਤੁਸੀਂ ਇੰਨਾ ਐਪਰੀਸ਼ੀਏਟ ਕਰਦੇ ਜੇ। ਔਰ ਆਪਣੇ ਜਿਹੜੇ ਦੇਖਣ ਔਰ ਸੁਣਨ ਵਾਲੇ ਨੇ, ਇਹਨਾਂ ਨੂੰ ਵੀ ਦੱਸਦੇ ਜਾਈਏ ਕਿ U S A truck sales ਨੂੰ ਇਸ ਪਲੇਟਫਾਰਮ ਤੇ ਜੋੜਨ ਦੀ, ਇਸ ਗੱਲਬਾਤ ਰਾਹੀਂ ਤੁਹਾਡੇ ਤੱਕ ਜਾਣਕਾਰੀ ਹੈ ਜਿਹੜੀ ਉਹ ਅਪੜਾਉਣ ਦਾ ਮਕਸਦ ਇਹ ਹੁੰਦਾ ਆ ਕਿ ਉਹਦਾ ਕੋਈ ਭਲਾ ਔਰ ਫਾਇਦਾ ਹੋਵੇ। ਭਲਾ ਫਾਇਦਾ ਨਹੀਂ ਤਾਂ ਕਮ ਸੇ ਕਮ ਖਬਰਦਾਰ ਜ਼ਰੂਰ ਕਰ ਲਈਏ। ਤੇ ਇਜਾਜ਼ਤ ਹੋਵੇ ਤਾਂ ਸ਼ਾਹ ਸਾਹਿਬ, ਅੱਜ ਦੀ ਗੱਲਬਾਤ ਜਿਹੜੀ ਉਹ ਮੈਂ ਸ਼ੁਰੂ ਕਰਨਾ ਚਾਹੂੰ।
ਜੀ ਜੀ, ਬਿਸਮਿਲ੍ਲਾ ਕਰੋ।
ਅੱਛਾ, ਕੰਟੇਨਰ ਬੁਕਿੰਗ ਜੋ ਚਾਈਨਾ ਤੋਂ ਆ ਰਹੀ ਹੈ, ਮੈਂ ਇਹ ਪੁੱਛਣਾ ਚਾਹੁੰਦਾ ਕਿ ਨੱਬੇ ਦਿਨਾਂ ਲਈ ਟਰੰਪ ਜੀ ਨੇ ਜਿਹੜਾ ਉਹਦੇ ਚ ਤੀਹ ਪਰਸੈਂਟ ਹੈ ਜਿਹੜੀ ਉਹ ਛੁੱਟ ਦਿੱਤੀ ਹੈ, ਉਹਦੇ ਕਾਰਨ ਚਾਈਨਾ ਤੋਂ ਬੁਕਿੰਗ ਤਿੰਨ ਸੌ ਪਰਸੈਂਟ ਤਾਂਹ ਨੂੰ ਚਲੀ ਗਈ, ਉੱਪਰ ਚਲੀ ਗਈ ਹੈ। ਕੋਈ ਟਰੱਕਿੰਗ ਬਿਜ਼ਨਸ ਤੇ ਲੋਡਾਂ ਦੇ ਉੱਤੇ, ਪ੍ਰਾਈਸਾਂ ਦੇ ਉੱਤੇ ਇਹਦਾ ਫਾਇਦਾ ਹੋਏਗਾ, ਕੋਈ ਭਲਾ ਹੋਏਗਾ? ਇਹਦੇ ਬਾਰੇ ਜ਼ਰਾ ਵਿਸਤਾਰ ਨਾਲ ਦੱਸੋ।
ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਇਹ ਬਹੁਤ ਕਨੈਕਟਡ ਹੈਗਾ ਸਾਡਾ ਟਰੱਕਿੰਗ ਬਿਜ਼ਨਸ ਨਾਲ।
ਹੂੰ।
ਜਦੋਂ ਜਦੋਂ ਮੈਂ ਹੁਣ ਸਿਰਫ ਇੱਕ ਦੋ ਤਿੰਨ ਵੀਕ ਦੇ ਪਹਿਲੇ ਦੀ ਗੱਲ ਕਰਦਾ, ਜਦੋਂ ਟੈਰਿਫ ਇੱਕ ਸੌ ਪੰਤਾਲੀ ਪਰਸੈਂਟ ਸੀਗਾ ਚਾਈਨਾ ਨਾਲ, ਤੇ ਉਹ ਅਸੀਂ ਸੋਚ ਨਹੀਂ ਸਕਦੇ ਸੀ ਉਹ ਤੀਹ ਪਰਸੈਂਟ ਤੇ ਆ ਜਾਊਗਾ।
ਜੀ। ਬਿਲਕੁਲ ਠੀਕ ਹੈ।
ਬਹੁਤ ਸਾਰੀ ਕੰਪਨੀਆਂ ਨੇ ਜਿਨ੍ਹਾਂ ਨੇ ਚਾਈਨਾ ਤੋਂ ਕੱਟ ਕਰਕੇ ਆਪਣੇ ਆਰਡਰ ਉਹ ਦੇ ਦਿੱਤੇ ਸਨ ਦੂਜੀ ਕੰਟਰੀ 'ਚ, ਜਿਵੇਂ ਇੰਡੋਨੇਸ਼ੀਆ 'ਚ ਜਾਂ ਮਲੇਸ਼ੀਆ 'ਚ ਜਾਂ ਹੋਰ ਫਿਲੀਪੀਨ 'ਚ।
ਹੂੰ ਹੂੰ।
ਉਹਨਾਂ ਦੇ ਕੋਲ ਇੰਨੀ ਕਪੈਸਿਟੀ ਨਹੀਂ ਸੀਗੀ, ਇੰਨੀ ਰਿਕੁਆਇਰਮੈਂਟ ਨਹੀਂ ਸੀਗੀ। ਜਦੋਂ ਜਦੋਂ ਟਰੰਪ ਜੀ ਨੇ ਤੀਹ ਪਰਸੈਂਟ ਕੀਤਾ ਨੱਬੇ ਡੇਜ਼ ਵਾਸਤੇ, ਤੇ ਰਾਈਟ ਅਵੇ ਕੰਪਨੀਆਂ ਨੇ ਚਾਈਨੀਜ਼ ਕੰਪਨੀ ਨੂੰ ਕਨੈਕਟ ਕੀਤਾ। ਜਿਹੜਾ ਪੋਰਟਾਂ ਦੇ ਸਮਾਨ ਪਹੁੰਚ ਰਿਹਾ ਹੈ, ਪੋਰਟਾਂ ਤੋਂ ਸ਼ਿਪ ਨਿਕਲ ਪਏ ਨੇ। ਹੁਣ ਉਹ ਨੱਬੇ ਡੇਜ਼ ਦੀ ਵਿੰਡੋ ਨੂੰ ਬਹੁਤ ਸਾਰੇ ਬਿਜ਼ਨੈਸਸ ਅਚੀਵ ਕਰਨਾ ਚਾਹ ਰਹੇ ਨੇ। ਉਹਦੀ ਰੀਜ਼ਨ ਇਹ ਆ ਕਿ ਅੱਗੇ ਸਮਰ ਦਾ ਤੇ ਹੁਣ ਟਾਈਮ ਆਰਡਰ ਨਹੀਂ ਹੈਗੇ ਇਸ ਵਕਤ। ਇਹ ਬੇਸਿਕਲੀ ਇਹ ਫਾਲ ਦੇ ਆਰਡਰ ਚੱਲਦੇ ਨੇ, ਅੱਗੇ ਜਿਹੜੀ ਹੌਲੀਡੇਜ਼ ਆਉਂਦੇ ਨੇ ਉਹਦੇ ਆਰਡਰ ਚੱਲਦੇ ਨੇ, ਕ੍ਰਿਸਮਸ ਦੇ ਆਰਡਰ ਚੱਲਦੇ ਨੇ, ਉਹਦੇ ਬਾਅਦ ਜਿਹੜੇ ਹੋਰ ਵੀ ਬਹੁਤ ਸਾਰੇ ਇਵੈਂਟ ਹੈ ਉਹਨਾਂ ਦੇ ਆਰਡਰ ਚੱਲਦੇ ਨੇ।
ਠੀਕ ਹੈ। ਹੂੰ ਹੂੰ।
ਇਸ ਕਰਕੇ ਜਿਹੜਾ ਕੋਵਿਡ 'ਚ ਯਾਦ ਹੋਣਾ ਤੁਹਾਨੂੰ, ਚਾਈਨਾ ਤੋਂ ਜਿਹੜਾ ਕੰਟੇਨਰ ਆ ਰਿਹਾ ਸੀ ਉਹਦੀ ਪ੍ਰਾਈਸ ਬਹੁਤ ਵੱਧ ਗਈ ਸੀ, ਤੇ ਪਿਛਲੇ ਵੀਕ ਤਿੰਨ ਸੌ ਪਰਸੈਂਟ ਚਾਈਨਾ ਤੋਂ ਜਿਹੜਾ ਫਰੇਟ ਸੀਗਾ ਉਹ ਉਤਾਂਹ ਨੂੰ ਚਲੇ ਗਿਆ।
ਹੂੰ।
ਹੁਣ ਅੱਗੇ ਜਿਹੜੇ ਮਿਕਸ ਆ, ਉਹ ਇਦਾਂ ਹੈਗਾ ਕਿ ਜਦੋਂ ਇਹ ਇੱਧਰ ਪਹੁੰਚਣਗੇ ਕੰਟੇਨਰ ਐਲ ਏ ਪੋਰਟ ਜਾਂ ਲੌਂਗ ਬੀਚ ਪੋਰਟ ਜਾਂ ਸੈਨ ਫਰਾਂਸਿਸਕੋ ਪੋਰਟ, ਤੇ ਉਸ ਟਾਈਮ ਤੇ ਜਿਹੜਾ ਬਹੁਤ ਜ਼ਿਆਦਾ ਇਹਨਾਂ ਦੀ ਟਰੱਕਿੰਗ ਦੀ ਡਿਮਾਂਡ ਵੱਧ ਜਾਣੀ ਹੈ, ਕਿਉਂਕਿ ਟਰੱਕਾਂ ਨੇ ਹੀ ਇਸ ਸਮਾਨ ਨੂੰ ਮੂਵ ਕਰਨਾ ਹੈ।
ਠੀਕ ਹੈ।
ਨਾਲ ਫਿਰ ਜਿਹੜਾ ਅਸੀਂ ਇੰਗਲਿਸ਼ ਲਰਨਿੰਗ ਦੀ ਜਿਵੇਂ ਗੱਲ ਕਰਦੇ ਸੀ, ਉਹਦਾ ਵੀ ਇੰਪਲੀਮੈਂਟੇਸ਼ਨ ਹੋ ਜਾਣੀ ਹੈ ਸੇਮ ਟਾਈਮ 'ਚ।
ਠੀਕ ਹੈ।
ਤੇ ਜਿਹੜੇ ਅਸੀਂ ਪੜ੍ਹਦੇ ਹਾਂ, ਤੇ ਮੇਰੀ ਆਪਣੀ ਓਪੀਨੀਅਨ ਵੀ ਹੈ, ਮੇਰੀ ਆਪਣੀ ਪਰਸਨਲ ਓਪੀਨੀਅਨ ਹੈ ਕਿ ਜਿਹੜਾ ਫਰੇਟ ਰੇਟ ਟਰੱਕਾਂ ਦਾ ਜਿਹੜਾ ਆਲਰੇਡੀ ਉੱਤੇ ਜਾਣਾ ਸ਼ੁਰੂ ਹੋ ਗਿਆ, ਉਹ ਵੀ ਮੈਂ ਤੁਹਾਨੂੰ ਐਕਸਪਲੇਨ ਕਰਦਾ।
ਠੀਕ ਹੈ।
ਉਹ ਵੀ ਜਿਹੜਾ ਹੈ ਉਹ ਤੁਹਾਨੂੰ ਉੱਤੇ ਜਾਣਾ ਹੈ, ਤੇ ਉਹ ਕਿੰਨਾ ਜਾਣਾ, ਤੇ ਮੇਰੀ ਜਿਹੜੀ ਮੈਂ ਜਿਹੜੀ ਕੈਲਕੂਲੇਸ਼ਨ ਹੈ ਉਹਦੇ ਨਾਲ ਤੇ ਘੱਟੋ ਘੱਟ ਜੇ ਡਰਾਈ ਦਾ ਲੋਡ ਅੱਜ ਡਾਲਰ ਅਠਾਨਵੇਂ ਚੱਲਦਾ, ਤੇ ਇਹਨੇ ਘੱਟੋ ਘੱਟ ਨਹੀਂ ਤੇ ਦੋ ਡਾਲਰ ਵੀਹ ਤੋਂ ਦੋ ਡਾਲਰ ਪੈਂਤੀ ਸੈਂਟ ਤੱਕ ਚੱਲ ਜਾਊਗਾ।
ਠੀਕ ਹੈ।
ਤੇ it's a big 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 ਜਿਹੜੀ ਹੈ ਅਪਟੇਕ।
ਠੀਕ ਹੈ।
ਤੇ ਉਹਦੀ ਉਹਦੀ ਜਿਹੜਾ ਜਿਹੜਾ ਸਾਡਾ ਲਾਸਟ ਮੰਥ ਬਹੁਤ ਡਿਫਿਕਲਟ ਗਿਆ, ਇਹ ਮੰਥ ਵੀ ਥੋੜਾ ਡਿਫਿਕਲਟ ਜਾ ਰਿਹਾ, ਪਰ ਥੋੜਾ ਜਿਹਾ ਬੈਟਰ ਹੋਣਾ ਸ਼ੁਰੂ ਹੋ ਗਿਆ। ਮੈਂ ਤੁਹਾਨੂੰ ਇੱਕ ਆਈਡੀਆ ਦਿੰਨਾ, ਜਿਹੜਾ ਇਸ ਵੇਲੇ ਰੇਟ ਹੈਗਾ, ਜਿਹੜਾ ਅੱਜ ਦਾ ਰੇਟ ਆ ਡਰਾਈ ਦਾ, ਉਹ ਡਾਲਰ ਚੁਰਾਨਵੇਂ ਤੋਂ ਡਾਲਰ ਪਚਾਨਵੇਂ ਤੋਂ ਉੱਤੇ ਜਾ ਕੇ ਡਾਲਰ ਅਠਾਨਵੇਂ ਹੋ ਗਿਆ।
ਹੂੰ ਹੂੰ। ਠੀਕ ਹੈ।
ਆਲਮੋਸਟ ਤਿੰਨ ਚਾਰ ਸੈਂਟ ਦਾ ਫਰਕ ਪੈ ਗਿਆ। ਪਰ ਜੇ ਰੀਫਰ ਆਈਏ ਤੇ ਰੀਫਰ ਨੂੰ ਬੈਨੀਫਿਟ ਮਿਲਿਆ। ਰੀਫਰ ਜਿਹੜਾ ਹੈ ਦੋ ਡਾਲਰ ਵੀਹ ਸੈਂਟ ਚੱਲਦਾ ਸੀ, ਦੋ ਡਾਲਰ ਸਤਾਈ ਸੈਂਟ ਚੱਲਦਾ ਸੀ, ਅੱਜ ਦਾ ਜਿਹੜਾ ਹੈਗਾ ਉਹ ਦੋ ਡਾਲਰ ਪੈਂਤੀ ਸੈਂਟ ਆ, ਤੇ ਆਲਮੋਸਟ ਸਮਝੋ ਦਸ ਸੈਂਟ ਉੱਤੇ ਚਲੇ ਗਿਆ।
ਵਾਹ!
ਤੇ ਜਿਹੜਾ ਅਪਟੇਕ ਆ ਜਿਹੜਾ ਫਲੈਟ ਬੈਡ ਦਾ, ਤੁਹਾਨੂੰ ਯਾਦ ਹੋਣਾ ਪਿਛਲੇ ਮਹੀਨੇ ਉੱਤੇ ਚਲੇ ਗਿਆ ਸੀ ਦੋ ਡਾਲਰ ਸਤਵੰਜਾ ਸੈਂਟ, ਤੇ ਅੱਜ ਵੀ ਦੋ ਡਾਲਰ ਸਤਵੰਜਾ ਸੈਂਟ ਆ।
ਉੱਥੇ ਹੀ ਖਲੋਤਾ ਹੈ।
ਜੀ, ਜੇ ਆਪਾਂ ਕੰਪੇਅਰ ਕਰੀਏ ਡੀਜ਼ਲ ਪ੍ਰਾਈਸ ਨਾਲ, ਤੇ ਡੀਜ਼ਲ ਪ੍ਰਾਈਸ ਜਿਹੜੀ ਆ ਹੋਰ ਬੈਟਰ ਹੋ ਗਈ ਆ। ਆਪਣੀ ਜਿਹੜੀ ਐਵਰੇਜ ਯੂਐਸ ਦੀ ਡੀਜ਼ਲ ਪ੍ਰਾਈਸ ਆ, ਉਹ ਤਿੰਨ ਡਾਲਰ ਤੇ ਤਿਰਵੰਜਾ ਸੈਂਟ ਆ, ਜਿਹੜਾ ਆਲਮੋਸਟ ਹਾਫ ਅ ਸੈਂਟ ਹੋਰ ਘੱਟ ਹੋ ਗਈ ਆ।
ਠੀਕ ਹੈ, ਬਿਲਕੁਲ ਠੀਕ ਹੈ।
ਤੇ ਇਹਦਾ ਸਾਰਾ ਸਾਰਾ ਬੈਨੀਫਿਟ ਮਿਲਣਾ ਸ਼ੁਰੂ ਹੋ ਗਿਆ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਪੋਰਟਾਂ ਦਾ ਜਿਹੜਾ ਐਕਸ਼ਨ ਹੋਏਗਾ ਤੇ ਉਹਦੇ ਨਾਲ ਬਿਹਤਰੀ ਹੋਏਗੀ, ਤੇ we are looking on a very good position. ਮਤਲਬ ਜਿਹੜਾ ਸੀਜ਼ਨ ਅਸੀਂ ਸੋਚਦੇ ਸੀ ਦੋ ਮਹੀਨੇ ਪਹਿਲਾਂ ਸ਼ੁਰੂ ਹੋ ਜਾਣਾ ਜਾਂ ਮਹੀਨਾ ਪਹਿਲਾਂ ਸ਼ੁਰੂ ਹੋ ਜਾਣਾ, ਉਹ ਥੋੜਾ ਲੇਟ ਸਟਾਰਟ ਹੋਏਗਾ, ਪਰ ਕੀ ਕਹਿੰਦੇ, ਦੇਰ ਆਏ ਦਰੁਸਤ ਆਏ।
ਠੀਕ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਥੋੜਾ ਲੇਟ ਹੀ ਸਹੀ, ਪਰ ਕੋਈ ਬਿਹਤਰੀ ਔਰ ਭਲਾ ਹੋਏਗਾ। ਅੱਛਾ, ਅਸੀਂ ਸ਼ਾਹ ਸਾਹਿਬ ਡਰਾਈਵਰਲੈਸ ਜਿਹੜੇ ਟਰੱਕ ਨੇ, ਪਿਛਲੀ ਵਾਰ ਉਹਨਾਂ ਦੇ ਬਾਰੇ ਗੱਲਬਾਤ ਕੀਤੀ ਸੀਗੀ। ਇਸ ਬਾਰੇ ਕੋਈ ਅਪਡੇਟ ਹੈ, ਕੋਈ ਜਾਣਕਾਰੀ ਹੈ ਜਿਹੜੀ ਸਾਡੇ ਸੁਣਨ ਵਾਲਿਆਂ ਤੱਕ ਪਹੁੰਚਦੀ ਕਰਨਾ ਚਾਹੋਗੇ?
ਜੀ, ਜਦੋਂ ਲਾਸਟ ਟਾਈਮ ਆਪਾਂ ਗੱਲ ਕੀਤੀ ਸੀ, ਉਹਨਾਂ ਨੇ ਆਲਰੇਡੀ ਅਰੋਰਾ ਇਨੋਵੇਸ਼ਨ ਨੇ ਜਿਹੜਾ ਡਰਾਈਵਰਲੈਸ ਟਰੱਕ ਚਲਾ ਲਿਆ ਸੀ, ਤੇ ਆਪਾਂ ਵੀ ਕੰਸਰਨ ਸੀਗੇ, ਆਪਾਂ ਨੇ ਵੀ ਡਿਸਕਸ ਕੀਤਾ ਸੀ ਕਿ ਤੁਸੀਂ ਟਰੱਕ ਤੇ ਚਲਾ ਲਿਆ, ਵੈਦਰ ਵਧੀਆ, ਪਰ ਜੇ ਮੀਂਹ ਪੈਂਦਾ ਹੋਏ, ਜੇ ਸਨੋ ਪੈਂਦੀ ਹੋਏ, ਜੇ ਟ੍ਰੈਫਿਕ 'ਚ ਜਿਵੇਂ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ, ਮੈਂ ਮੈਂ ਵੀ ਡਰਾਈਵਰਲੈਸ ਕਾਰ ਚਲਾ ਰਿਹਾ ਤੇ ਟੈਸਲਾ ਦੀ, ਤੇ ਜੇ ਉਹਦੀ ਸੂਰਜ ਦੀ ਜਿਹੜੀ ਸਨਲਾਈਟ ਆ ਜੇ ਡਾਇਰੈਕਟ ਪੈਂਦੀ ਹੋਏ ਤੇ ਉਹਦਾ ਕੈਮਰਾ ਜਿਹੜਾ ਹੈ ਉਹ ਅੰਨਾ ਹੋ ਜਾਂਦਾ ਤੇ ਉਹ ਸਿਸਟਮ ਸ਼ਟ ਡਾਊਨ ਹੋ ਜਾਂਦਾ।
ਹੂੰ, ਹੂੰ, ਹੂੰ।
ਤੇ ਇਹ ਚੀਜ਼ਾਂ ਕੰਸਰਨ ਰੱਖ ਕੇ ਜਦੋਂ ਆਪਾਂ ਦੇਖਿਆ, ਆਪਾਂ ਨੇ ਡਿਸਕਸ ਕੀਤੀਆਂ ਤੇ ਵੱਡੇ ਲੈਵਲ ਤੇ ਵੀ ਡਿਸਕਸ ਹੋਈਆਂ, ਤੇ ਪੈਕਾਰ ਜਿਹੜੀ ਮਦਰ ਕੰਪਨੀ ਹੈ ਪੀਟਰਬਿਲਟ ਦੀ ਤੇ ਕੈਨਵਰਥ ਦੀ, ਜਿਨ੍ਹਾਂ ਦੇ ਟਰੱਕ ਅਰੋਰਾ ਇਨੋਵੇਸ਼ਨ ਵਾਲੇ ਯੂਜ਼ ਕਰ ਰਹੇ ਨੇ ਡਰਾਈਵਰਲੈਸ ਆਪਣੇ ਟਰੱਕਾਂ ਵਾਸਤੇ, ਉਹਨਾਂ ਨੇ ਉਹਨਾਂ ਨੂੰ ਆਲਰੇਡੀ ਰਿਕੁਐਸਟ ਕਰ ਦਿੱਤੀ ਆ ਕਿ ਤੁਸੀਂ ਡਰਾਈਵਰ ਨੂੰ ਜ਼ਰੂਰ ਬਿਠਾਓ ਡਰਾਈਵਰ ਸੀਟ ਤੇ, ਤੇ ਡਰਾਈਵਰ ਕੋਲ ਕੰਟਰੋਲ ਵੀ ਹੋਣਾ ਚਾਹੀਦਾ ਹੈ।
ਅੱਛਾ। ਵਾਹ!
ਕਿ ਮਤਲਬ ਟਰੱਕ ਡਰਾਈਵਰਲੈਸ ਹੈਗਾ, ਤੁਸੀਂ ਉਹਨੂੰ ਚਲਾ ਰਹੇ ਹੋ, ਪਰ ਜੇ ਉਹਦੇ 'ਚ ਕੋਈ ਕਮੀ ਪੇਸ਼ੀ ਹੋਈ ਤੇ ਡਰਾਈਵਰ ਉਹਦੇ ਟਰੱਕ ਦੀ ਜਿਹੜੀ ਡਰਾਈਵਿੰਗ ਆ ਉਹਨੂੰ ਟੇਕ ਓਵਰ ਕਰ ਲੇ।
ਠੀਕ ਹੈ, ਠੀਕ ਹੈ।
ਇਨ ਅਦਰ ਵਰਡ, ਜਿਹੜਾ ਇਹ ਵਰਲਡ ਇਹ ਬਹੁਤ ਵੱਡੀ ਜਿਹੜੀ ਆ ਕੰਸਰਨ ਸੀਗੀ ਜਦੋਂ ਆਪਾਂ ਵੀ ਗੱਲ ਕਰਦੇ ਸੀ ਕਿ ਇਹ ਟੈਕਨੋਲੋਜੀ ਬਹੁਤ ਵਧੀਆ ਟੈਕਨੋਲੋਜੀ ਆ, ਪਰ ਉਸ ਲੈਵਲ ਤੇ ਨਹੀਂ ਆਈ ਜਿਹੜੇ ਹਿਊਮਨ ਰਿਪਲੇਸ ਕਰ ਸਕਣ।
ਵਾਹ! ਬਿਲਕੁਲ ਠੀਕ ਹੈ।
ਉਹ ਹਿਊਮਨ ਵੀ ਜਿਹੜੀ ਹੈ ਉਹ ਟੈਕਨੋਲੋਜੀ ਹੈ ਨਾ, ਜਿਵੇਂ ਗੋਰਾ ਕਹਿੰਦਾ ਹਿਊਮਨ ਦੀ ਟੈਕਨੋਲੋਜੀ ਜਿਹੜੀ ਇੰਪਰੂਵ ਹੋਈ ਆ, ਤੇ ਜੇ ਛੋਟੀ ਜਿਹੀ ਚੀਜ਼ ਨੂੰ ਤੁਸੀਂ ਦੇਖੋ ਅੱਖਾਂ ਦੀ ਟੈਕਨੋਲੋਜੀ ਇੰਪਰੂਵ ਹੋਣ ਕਿੰਨੇ ਸਾਲ ਲੱਗੇ ਹੋਣੇ,
ਆਏ ਹਾਏ! ਆਏ ਹਾਏ!
ਮਿਲੀਅਨਸ ਆਫ ਈਅਰ ਲੱਗੇ, ਤੇ ਉਹਦਾ ਤੁਸੀਂ ਕੰਪੇਅਰ ਜਦੋਂ ਕਰੋਗੇ ਤੇ ਤੁਹਾਨੂੰ ਵੀ ਥੋੜਾ ਟਾਈਮ ਲੱਗਣਾ, ਤੇ ਜਿਵੇਂ ਘੱਟੋ ਘੱਟ ਚਾਲੀ ਪੰਜਾਹ ਸਾਲ ਤੇ ਲੱਗੇਗਾ ਇਸ ਚੀਜ਼ ਨੂੰ ਇੰਪਰੂਵ ਕਰਦੇ ਹੋਏ।
ਇੱਦਾਂ ਹੀ।
ਇਹ ਤੇ ਨਹੀਂ ਹੋਏਗਾ ਕਿ ਆਲਰੇਡੀ ਇਹ ਇੰਪਰੂਵ, ਸਪੈਸ਼ਲੀ ਕਮਰਸ਼ੀਅਲ ਜਿਹੜਾ ਅੱਸੀ ਹਜ਼ਾਰ ਪਾਉਂਡ ਦਾ ਜਿਹੜਾ ਟਰੱਕ ਆ, ਜੇ ਉਹਨੂੰ ਤੁਸੀਂ ਤੋਰ ਰਹੇ ਹੋ, ਉਹ ਤੇ ਜਸਟ ਲਾਈਕ ਉਹਦਾ ਮੋਮੈਂਟਮ ਹੀ ਇੰਨਾ, ਤੁਸੀਂ ਉਹਨੂੰ ਕਿਸ ਤਰੀਕੇ ਨਾਲ ਮਤਲਬ ਈਜ਼ੀ ਲੈ ਹੀ ਨਹੀਂ ਸਕਦੇ, ਉਹਦੀ ਸੇਫਟੀ ਤੇ ਬਹੁਤ ਜ਼ਿਆਦਾ ਉਹਦੀ ਹੈਗੀ ਆ।
ਬਿਲਕੁਲ। ਠੀਕ ਹੈ, ਬਿਲਕੁਲ ਠੀਕ।
ਜੀ
ਅੱਛਾ, ਮੈਂ ਇਹ ਪੁੱਛਣਾ ਸੀਗਾ ਕਿ ਸ਼ਾਨ ਡਫੀ ਹੋਣਾ ਨੇ ਟੈਕਸਸ 'ਚ ਇੱਕ ਬਿਆਨ ਦਿੱਤਾ ਸੀਗਾ ਅੰਗਰੇਜ਼ੀ ਲਰਨਿੰਗ ਬਾਰੇ ਕਿ ਉਹ ਪੱਚੀ ਜੂਨ ਤੋਂ ਲਾਗੂ ਕਰਨ ਜਾ ਰਹੇ ਨੇ। ਹੁਣ
ਜੀ, ਉਹਦੇ ਚ ਨਾ ਉਹਨਾਂ ਨੇ ਤਿੰਨ ਚਾਰ ਚੀਜ਼ਾਂ ਐਕਸਪਲੇਨ ਕੀਤੀਆਂ ਨੇ। ਦੇਖੋ, ਪਹਿਲੇ ਮੇਰੀ ਤਾਂ ਆਪਣੀ ਓਪੀਨੀਅਨ ਹੈ ਕਿ ਇਦਾਂ ਦੀ ਚੀਜ਼ਾਂ safety concern is good for the trucking,
ਠੀਕ ਹੈ।
ਪਰ ਰਿਐਲਿਟੀ ਇਹ ਵੀ ਹੈਗੀ ਕਿ ਚਲੋ ਸਾਡੀ ਕਮਿਊਨਿਟੀ ਤੇ ਥੋੜੀ ਬਹੁਤੀ ਜਿਹੜੀ ਆ ਇੰਗਲਿਸ਼ ਬੋਲ ਲੈਂਦੀ ਆ, ਉਹਨੂੰ ਇੰਨੀ ਪ੍ਰੋਬਲਮ ਨਹੀਂ ਹੈਗੀ। ਮੋਸਟਲੀ ਜਿਹੜੇ ਆਪਣੇ ਮੈਂ ਕਹਾਂਗਾ ਪਚਾਨਵੇਂ ਪਰਸੈਂਟ ਜਿਹੜੀ ਆਪਣੀ ਕਮਿਊਨਿਟੀ ਆ, ਉਹਨਾਂ ਨੂੰ ਇੰਗਲਿਸ਼ ਵਿੱਚ ਉਹ ਡਿਸਕਸ ਕਰ ਸਕਦੇ ਨੇ। ਪਰ ਜਦੋਂ ਉਹ ਟੈਕਸਸ ਦੀ ਗੱਲ ਕਰਦੇ ਸੀ, ਉਹਨਾਂ ਨੇ ਕਿਹਾ ਜੀ ਬਹੁਤ ਸਾਰੇ ਟੈਕਸਸ ਜਿਹੜਾ ਉਹਦਾ ਬਾਰਡਰ ਆਲਮੋਸਟ ਪੰਦਰਾਂ ਸੌ ਮਾਈਲ ਦਾ ਬਾਰਡਰ ਲੱਗਦਾ ਹੈ ਟੈਕਸਸ ਦੇ ਨਾਲ, ਆਪਣਾ ਮੈਕਸੀਕੋ ਦੇ ਨਾਲ, ਤੇ ਉਹਨਾਂ ਨੇ ਇਹੀ ਗੱਲ ਕੀਤੀ ਕਿ ਜਿਹੜਾ ਇਹ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਹੈ ਜਿਹੜੀ, ਇੱਕ ਇਹ ਕੰਸਰਨ ਆ, ਤੇ ਦੂਜਾ ਜਿਹੜਾ ਨਾਨ ਡੋਮਿਸਾਈਲ ਡਰਾਈਵਰ ਨੇ ਇੱਕ ਉਹ ਕੰਸਰਨ ਆ, ਤੇ ਥੋੜੇ ਜਿਹੇ ਹੋਰ ਕੰਸਰਨਾਂ ਵੀ ਉਹਨਾਂ ਨੇ ਐਕਸਪਲੇਨ ਕੀਤੀਆਂ ਤੇ ਉਹ ਸਾਰੀ ਚੀਜ਼ਾਂ ਜਿਹੜੀਆਂ ਨੇ ਉਹ ਡੈਫੀਨਿਟਲੀ ਸੇਫਟੀ ਵੱਲ ਇੱਕ ਇੰਪੋਰਟੈਂਟ ਚੀਜ਼ ਆ।
ਹੂੰ, ਹੂੰ। ਅੱਛਾ।
ਨਾਲ ਉਹਨਾਂ ਨੇ ਇੱਕ ਦੱਸਿਆ ਕਿ ਜਿਹੜੀ ਡਰਾਈਵਰ ਪਾਰਕਿੰਗ ਦੀ ਸਿਚੁਏਸ਼ਨ ਆ, ਉਹਨੂੰ ਵੀ ਇੰਪਰੂਵ ਕਰਨਗੇ। ਤੇ ਇਹ ਸਾਰੀ ਚੀਜ਼ਾਂ ਜੇ ਆਪਾਂ ਪੋਜ਼ਿਟਿਵਲੀ ਦੇਖੀਏ ਤੇ ਇਹਦਾ ਤੇ ਸਭ ਚੀਜ਼ਾਂ ਦਾ ਸਾਨੂੰ ਬੈਨੀਫਿਟ ਹੀ ਹੋਣਾ।
ਠੀਕ ਹੈ, ਬਿਲਕੁਲ ਠੀਕ।
ਜੇ ਮਾੜੀ ਮੋਟੀ ਕਿਸੇ ਦੀ ਇੰਗਲਿਸ਼ ਕਮਜ਼ੋਰ ਆ ਤਾਂ ਉਹਦੇ ਤੇ ਥੋੜਾ ਜਿਹਾ ਫੋਕਸ ਕਰਕੇ ਉਹਨੂੰ ਇੰਪਰੂਵ ਕਰ ਸਕਦਾ ਹੈ।
ਮਿਹਨਤ ਕੀਤੀ ਜਾ ਸਕਦੀ ਹੈ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਅੱਛਾ ਮੈਂ ਜੀ, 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 ਕੈਰੀ ਔਨ ਪਲੀਜ਼.
ਪਰ ਜਦੋਂ ਨੰਬਰ ਦੀ ਗੱਲ ਜੀ, ਜਦੋਂ ਨੰਬਰ ਦੀ ਗੱਲ ਕਰਦੇ ਨਾ, ਉਹ ਨੰਬਰ ਜਿਹੜੇ ਨੇ ਉਹ ਬਹੁਤ ਡਿਫਰੈਂਟ ਨੇ ਜਿਹੜਾ ਆਪਾਂ ਸੋਚਦੇ ਸੀ। ਜਿਵੇਂ ਦੋ ਹਜ਼ਾਰ ਪੰਦਰਾਂ ਚ ਜਦੋਂ ਇਹ ਇੰਗਲਿਸ਼ ਪ੍ਰੋਫੀਸ਼ੀਐਂਸੀ ਨੂੰ ਕੱਢ ਦਿੱਤਾ ਗਿਆ ਆਊਟ ਆਫ ਸਰਵਿਸ ਕ੍ਰਾਈਟੇਰੀਆ ਤੋਂ, ਉਸ ਟਾਈਮ ਤੇ ਕਹਿੰਦੇ ਜੀ ਨੜਿੰਨਵੇਂ ਹਜ਼ਾਰ ਲੋਕਾਂ ਨੂੰ ਇਹਦੀ ਟਿਕਟ ਮਿਲਿਆ ਸੀ ਇੰਗਲਿਸ਼ ਪ੍ਰੋਫੀਸ਼ੀਐਂਸੀ ਦਾ, ਤੇ ਆਲਮੋਸਟ ਉਸ ਟਾਈਮ ਤੇ ਦਸ ਹਜ਼ਾਰ ਲੋਕਾਂ ਨੂੰ ਆਊਟ ਆਫ ਸਰਵਿਸ ਕੀਤਾ ਗਿਆ ਸੀ।
Oh my God!
ਤੇ ਜਦੋਂ ਇਹ ਉਸ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਜਦੋਂ ਅਪਲਾਈ ਹੋਣ ਜਾ ਰਿਹਾ, ਉਸ ਵੇਲੇ ਤੀਕਰ ਸਿਰਫ ਹਜ਼ਾਰ ਲੋਕਾਂ ਨੂੰ ਉਹਦਾ ਟਿਕਟ ਲੱਗਿਆ ਤੇ ਇੱਕ ਟਰੱਕ ਵੀ ਆਊਟ ਆਫ ਸਰਵਿਸ ਨਹੀਂ ਗਿਆ।
ਠੀਕ ਹੈ, ਠੀਕ ਹੈ।
ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਮੈਂ ਵੀ ਕਮੈਂਟ ਦੇਖਦਾ ਸੀ ਕਿ ਇੰਗਲਿਸ਼ ਦਾ ਕੀ ਕਨੈਕਸ਼ਨ ਹੈਗਾ ਸਾਈਨਾਂ ਨਾਲ।
ਹੂੰ।
ਦੇਖੋ, ਸਾਡੀ ਜਿਹੜੀ ਇੰਗਲਿਸ਼ ਹੈਗੀ ਨਾ, ਸਾਡੇ ਬੰਦਿਆਂ ਦੀ ਇੰਗਲਿਸ਼ ਜਿਹੜੀ ਸਾਨੂੰ, ਅਸੀਂ ਮਤਲਬ ਜਿਸ ਕੰਟਰੀ ਤੋਂ ਆਏ ਹਾਂ ਉਹਦੇ ਚ ਬ੍ਰਿਟਿਸ਼ ਇਨਫਲੂਐਂਸ ਸੀਗਾ, ਇੰਗਲਿਸ਼ ਦਾ ਬਹੁਤ ਇਨਕਲੂਡਡ ਹੈਗੀ ਚੀਜ਼ਾਂ 'ਚ।
ਜੀ, ਜੀ, ਜ਼ਾਹਿਰ ਹੈ ਜ਼ਾਹਿਰ ਹੈ, ਬ- ਫਰਕ ਹੈ ਇੱਥੇ ਦਾ ਉੱਥੇ ਦਾ।
ਤੇ ਉਹਦੇ 'ਚ ਮਤਲਬ ਸਾਨੂੰ ਫਿਰ ਵੀ ਇੱਕ ਬੇਸਿਕ ਨੌਲੇਜ ਹੈਗੀ ਇਨ ਚੀਜ਼ਾਂ ਦੀ,
ਹੂੰ, ਹੂੰ।
ਸਾਈਨਾਂ ਦੀ, ਇੰਗਲਿਸ਼ ਦੀ ਨੌਲੇਜ ਆ, ਤੇ ਮਤਲਬ ਛੋਟੀ ਕਲਾਸਾਂ ਤੋਂ ਬੱਚਿਆਂ ਨੂੰ ਇੰਗਲਿਸ਼ ਥੋੜੀ ਬਹੁਤੀ ਪੜ੍ਹਾਈ ਜਾਂਦੀ ਆ। ਪਰ ਜੇ ਆਪਾਂ ਕੰਪੇਅਰ ਕਰੀਏ ਬਹੁਤ ਸਾਰੀ ਦੂਜੀ ਕਮਿਊਨਿਟੀਆਂ ਨਾਲ, ਉਹਨਾਂ ਨੂੰ ਤੇ ਬਿਲਕੁਲ ਇੰਗਲਿਸ਼ ਦਾ ਕੁਝ, ਮੈਂ ਕਹਾਂਗਾ ਏ ਬੀ ਸੀ ਦਾ ਵੀ ਨਹੀਂ ਪਤਾ।
ਸਹੀ, ਸਹੀ। ਆਏ ਹਾਏ!
ਤੇ ਜਦੋਂ ਆਪਾਂ ਕੈਟਾਗਰਾਈਜ਼ ਕਰੀਏ ਜਾਏ ਤੇ ਡੈਫੀਨਿਟਲੀ ਇਹ ਚੀਜ਼ ਜਿਹੜੀ ਆ ਇਹ ਸਾਡੇ ਬੈਨੀਫਿਟ 'ਚ ਹੈਗੀ, ਅਸੀਂ ਉਹਦਾ ਬੈਨੀਫਿਟ ਲੈ ਸਕਦੇ ਹਾਂ, ਸੇਫਟੀ ਕੰਸਰਨ ਦਾ ਬੈਨੀਫਿਟ ਲੈ ਸਕਦੇ ਹਾਂ ਤੇ ਉਹਦੇ ਤੋਂ ਅਡਾਪਟ ਕਰਕੇ ਆਪਣੇ ਆਪ ਨੂੰ ਇੰਪਰੂਵ ਕਰ ਸਕਦੇ ਹਾਂ।
ਬਿਲਕੁਲ।
ਜੇ ਆਪਾਂ ਕਿਸੇ ਸਿਚੁਏਸ਼ਨ ਦਾ ਦੋ ਰੁਖ ਹੁੰਦੇ ਨਾ ਜੀ ਸਿੱਕੇ ਦੇ, ਕੀ ਕਹਿੰਦੇ ਨੇ, ਸਿੱਕੇ ਦੇ ਦੋ ਰੁਖ ਹੁੰਦੇ,
ਦੋ ਰੁਖ ਹੁੰਦੇ ਨੇ ਏਦਾਂ ਹੀ।
ਜੇ ਆਪਾਂ ਉਹਨੂੰ ਨੈਗੇਟਿਵ ਮੰਨ ਕੇ ਚੱਲੀਏ ਤਾਂ ਉਹ ਨੈਗੇਟਿਵ ਹੈ, ਜੇ ਆਪਾਂ ਉਹਨੂੰ ਪੋਜ਼ਿਟਿਵ ਮੰਨ ਕੇ ਚੱਲੀਏ ਤਾਂ ਪੋਜ਼ਿਟਿਵ ਹੈ।
ਹੂੰ।
ਤੇ ਪੋਜ਼ਿਟਿਵ ਨਹੀਂ, ਪੋਜ਼ਿਟਿਵ ਦੀ ਵਜ੍ਹਾ ਤੋਂ ਹੀ ਆਪਾਂ ਇਹਨਾਂ ਕੰਟਰੀ 'ਚ ਆਏ, ਆਪਣੇ ਕੰਟਰੀ ਛੱਡ ਕੇ ਆਪਾਂ ਪੂਰਾ ਚਾਂਸ ਲਿਆ, ਆਪਾਂ ਇੱਧਰ ਮਿਹਨਤ ਕਰਦੇ ਹਾਂ।
ਏਦਾਂ ਹੀ, ਏਦਾਂ ਹੀ।
ਤੇ ਸਟੈਟਿਸਟਿਕ ਕਹਿੰਦਾ ਜੀ ਜਿਹੜਾ ਐਵਰੀ ਫੋਰਥ ਇਮੀਗ੍ਰੈਂਟ ਮਿਲੀਅਨਰ ਬਣ ਜਾਂਦਾ ਹੈ,
ਆਹਾ।
ਕਿਉਂਕਿ ਉਹਨਾਂ ਕੋਲ ਅਰਜ ਹੁੰਦੀ ਹੈ, ਉਹਨਾਂ ਨੇ ਜ਼ੋਰ ਲਾਣਾ ਹੁੰਦਾ, ਉਹਨਾਂ ਨੇ ਮਿਹਨਤ ਕਰਨੀ ਹੁੰਦੀ ਆ।
ਬਿਲਕੁਲ ਠੀਕ।
ਜੇ ਆਪਣੇ ਆਲੇ ਦੁਆਲੇ ਵੀ ਦੇਖੋ, ਜਿਹੜੇ ਸਾਡੇ ਨਾਲ ਆਏ ਸੀ ਇਮੀਗ੍ਰੈਂਟ, ਜਿਹੜੇ ਮਤਲਬ ਦੂਸਰੇ ਕੰਟਰੀਆਂ ਤੋਂ ਇੱਧਰ ਆਏ ਨੇ, ਉਹੀ ਜਿਹੜੇ ਨੇ ਬਹੁਤ ਕਾਮਯਾਬ ਨੇ। ਬਾਕੀ Trucking Industry 'ਚ ਵੀ ਜਿਹੜੇ ਆਪਣੇ ਬੰਦੇ ਨੇ, ਜਿਹੜੇ ਸ਼ੁਰੂ 'ਚ ਮੇਰੇ ਨਾਲ ਆਏ, ਜਿਨ੍ਹਾਂ ਨੇ ਡਰਾਈਵਰੀ ਕੀਤੀ, ਜਿਹੜੇ ਮੇਰੇ ਆਲੇ ਦੁਆਲੇ ਨੇ, ਉਹ ਸਾਰੇ ਡਰਾਈਵਰੀ ਤੇ ਸ਼ੁਰੂ ਕੀਤੇ ਤੇ ਹੁਣ ਚਲੋ ਕੁਝ ਲੋਕਾਂ ਕੋਲ ਡਰਾਈਵਰੀ ਹੈ, ਕੁਝ ਲੋਕਾਂ ਕੋਲ ਦੋ ਦੋ ਟਰੱਕ ਨੇ, ਪਰ ਇਦਾਂ ਵੀ ਲੋਕ ਨੇ ਜਿਨ੍ਹਾਂ ਕੋਲ ਪੰਜ ਪੰਜ ਸੌ, ਹਜ਼ਾਰ ਹਜ਼ਾਰ ਟਰੱਕ ਹੈਗਾ। ਸਾਡੇ ਕੋਲ ਐਗਜ਼ਾਮਪਲ ਅਵੇਲੇਬਲ।
ਬੱਲੇ ਬੱਲੇ ਬੱਲੇ।
ਉਹਨਾਂ ਨੇ ਇਹ ਨਹੀਂ ਕੀਤਾ ਕਿ ਕਿਸੇ ਵੀ ਨਿਊਜ਼ ਨੂੰ ਸੁਣ ਕੇ ਬੈਡ ਨਿਊਜ਼ ਸੁਣਿਆ, ਉਹਨਾਂ ਨੇ ਉਹ ਨਿਊਜ਼ ਨੂੰ ਸੁਣ ਕੇ ਉਹਦਾ ਕੋਈ ਨਾ ਕੋਈ ਤਰੀਕਾ ਲੱਭਿਆ ਕਿ ਉਹ ਤੋਂ ਇੰਪਰੂਵਮੈਂਟ ਕੀਤੀ ਜਾਏ, ਉਹਦਾ ਓਵਰਕਮ ਕੀਤਾ ਜਾਏ।
ਤੋੜ ਲੱਭਿਆ, ਤੋੜ ਲੱਭਿਆ।
ਜੀ ਬਿਲਕੁਲ, ਤੇ ਆਪਾਂ ਪੋਜ਼ਿਟਿਵ ਲੈ ਕੇ ਚੱਲੀਏ ਤੇ it's a good news. It's Trucking ਵਿੱਚ ਬਹੁਤ ਜ਼ਿਆਦਾ ਬਿਹਤਰੀ ਆਉਣ ਵਾਲੀ ਹੈ ਤੇ ਅਸੀਂ ਉਹਦੇ ਨਾਲ ਆਪਣੇ ਆਪ ਨੂੰ ਇੰਪਰੂਵ ਕਰਾਂਗੇ ਤੇ ਉਹਦੇ ਨਾਲ ਆਪਣੇ ਆਪ ਨੂੰ ਚਲਾਵਾਂਗੇ।
ਹਾਂਜੀ।
U S A truck sale, ਚਲੋ ਅਸੀਂ ਟਰੱਕ ਤੇ ਵੇਚ ਹੀ ਰਹੇ ਹਾਂ, ਥੋੜੇ ਬਹੁਤਾ ਚਲੋ ਟਰੱਕ ਵੀ ਚਲਾ ਲੈਂਦੇ ਹਾਂ, ਪਰ ਜੇ ਤੁਹਾਨੂੰ ਕਿਸੇ ਟਾਈਪ ਦੀ ਕੁਐਸਚਨ ਚਾਹੀਦਾ ਹੈ, ਕਿਸੇ ਟਾਈਪ ਦੀ ਇਨਫੋਰਮੇਸ਼ਨ ਚਾਹੀਦੀ ਆ, ਸਾਨੂੰ ਕਾਲ ਕਰੋ, ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ। ਉਹਦੇ 'ਚ
ਇਹ ਨਵੀਂ ਗੱਲ ਦੱਸਣ ਡਏ ਜੇ।
ਜੀ ਜੀ ਉਹਦੇ 'ਚ ਅਸੀਂ ਮੇਕ ਸ਼ੋਰ ਕਰਾਂਗੇ ਜੀ ਜਿਹੜੀ ਸਾਨੂੰ ਇਨਫੋਰਮੇਸ਼ਨ ਪਤਾ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ, ਜਿਹੜੀ ਇਨਫੋਰਮੇਸ਼ਨ ਨਹੀਂ ਪਤਾ ਜਾਂ ਉਸ ਟਾਈਮ ਤੇ ਸਾਡੇ ਕੋਲ ਅਵੇਲੇਬਲ ਨਹੀਂ ਤੇ ਅਸੀਂ ਉਹਨੂੰ ਲੱਭ ਕੇ ਤੁਹਾਡੇ ਕੋਲ ਸਾਂਝਾ ਕਰਾਂਗੇ। ਜਿਵੇਂ ਇੱਕ ਮੈਂ ਆਖਰੀ ਗੱਲ ਦੱਸਾਂਗਾ, ਅਸੀਂ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਟੂਲ ਸ਼ੇਅਰ ਕੀਤਾ ਸੀ, ਹੇ ਬੂਬਾ।
ਜੀ।
ਉਹ ਕੱਲ ਇੱਕ ਭਾਈ ਆਏ, ਉਹਨਾਂ ਨੇ ਮੈਨੂੰ ਕਿਹਾ ਕਿ ਯਾਰ ਮੈਂ ਤੇ ਉਹਨੂੰ ਬਹੁਤ ਵਰਤ ਰਿਹਾ ਤੇ ਮੈਨੂੰ ਯੂਜ਼ ਕਰ ਰਿਹਾ ਤੇ ਮੈਨੂੰ ਉਹਦੇ ਨਾਲ ਬਹੁਤ ਬੈਨੀਫਿਟ ਹੋਇਆ।
ਹੂੰ ਹੂੰ।
ਤੇ ਸਾਡੀ ਤੇ ਗੱਲਬਾਤ ਨੂੰ ਜਿਹੜਾ ਉਹਨਾਂ ਨੇ ਮਤਲਬ ਲਿਆ ਤੇ ਉਹਨਾਂ ਨੂੰ ਉਹਨਾਂ ਨੂੰ ਪੋਜ਼ਿਟਿਵ ਹੋਇਆ। ਤੇ ਸੇਮ ਥਿੰਗ ਜਿਹੜੀ ਅਸੀਂ ਗੱਲਬਾਤ ਕਰਦੇ ਆ, ਉਹਨੂੰ ਜੇ ਤੁਸੀਂ ਅਪਲਾਈ ਕਰੋਗੇ ਤੁਹਾਨੂੰ ਬੈਨੀਫਿਟ ਹੋਣਾ। ਜੇ ਉਹਦੇ 'ਚ ਕੋਈ ਚੈਲੰਜ ਆਉਂਦਾ, ਜੇ ਕੋਈ ਚੀਜ਼ ਸਮਝ ਨਹੀਂ ਆ ਰਹੀ, ਸਾਨੂੰ ਦੱਸੋ, ਅਸੀਂ ਹੋਰ ਇਨਫੋਰਮੇਸ਼ਨ ਨੂੰ ਇੰਪਰੂਵ ਕਰਾਂਗੇ। ਕਿਉਂਕਿ ਪੰਜਾਬ ਜਿਹੜਾ Punjabi Radio U S A ਹੈਗਾ, ਇਹ ਪਲੇਟਫਾਰਮ ਬਾਈ ਇਟਸੈਲਫ ਜਿਹੜਾ ਹੈਗਾ ਇਹ ਅਵੇਅਰਨੈਸ ਵਾਸਤੇ ਬਣਿਆ ਹੈ। ਇਹਦਾ ਪੂਰਾ ਮਕਸਦ ਹੀ ਇਹੀ ਹੈ ਕਿ ਜਿਹੜੇ ਆਪਾਂ ਇਹ ਪ੍ਰੋਗਰਾਮ ਕਰਦੇ ਨੇ ਉਹਦੇ ਨਾਲ ਅਵੇਅਰਨੈਸ ਵਧਾਈ ਜਾਏ, ਇਨਫੋਰਮੇਸ਼ਨ ਜੀ, ਇਨਫੋਰਮੇਸ਼ਨ ਲਈ ਜਾਏ।
ਧੰਨਵਾਦ ਤੁਹਾਡਾ ਸਰ, ਧੰਨਵਾਦ।
ਉਹ ਇਨਫੋਰਮੇਸ਼ਨ ਜਦੋਂ ਪੋਜ਼ਿਟਿਵ ਹੋਏਗੀ ਤਾਂ ਉਹਦਾ ਪੋਜ਼ਿਟਿਵ ਆਊਟਕਮ ਹੋਏਗਾ। ਜੇ ਕੋਈ ਤੁਸੀਂ ਨੈਗੇਟਿਵ ਇਨਫੋਰਮੇਸ਼ਨ ਲਓਗੇ ਤਾਂ ਫਿਰ ਆਫ ਕੋਰਸ ਉਹਦੇ ਪੋਜ਼ਿਟਿਵ ਰਿਜ਼ਲਟ ਨਹੀਂ ਹੋ ਸਕਦੇ।
ਜੀ, ਏਦਾਂ ਹੀ ਏਦਾਂ ਹੀ ਜੀ। ਆਖਰ ਤੇ ਇਹ ਦੱਸੋ ਕਿ ਸਾਡੇ ਸੁਣਨ ਵਾਲੇ, ਦੇਖਣ ਵਾਲੇ, ਚਾਹਤਮੰਦ, Punjabi Radio U S A ਦੇ ਪਿਆਰ ਕਰਨ ਵਾਲੇ ਔਰ ਤੁਹਾਡੇ ਭਰੋਸਾਯੋਗ ਨੇ ਜਿਹੜੇ U S A truck sales ਤੇ, ਉਹਨਾਂ ਵਾਸਤੇ ਕੀ ਸ਼ੈ ਹੈ, ਕਿਹੜੇ ਟਰੱਕ ਨੇ, ਕਿਹੜੀ ਕੋਈ ਡੀਲ ਹੈ, ਕਿਹੜਾ ਕੋਈ ਫਾਇਦਾ ਭਲਾ ਉਡੀਕ ਰਿਹਾ ਜਿਹੜਾ ਉਹ ਚੁੱਕ ਸਕਦੇ?
ਜੀ, ਸਟਾਰਟ ਕਰਦੇ ਹਾਂ ਆਪਾਂ ਪੀਟਰਬਿਲਟ ਤੋਂ। ਸਾਡੇ ਕੋਲ ਪੀਟਰਬਿਲਟ ਪੰਜ ਆਏ ਨੇ ਜਿਹੜੇ ਕਮਿੰਸ ਮੋਟਰ ਨਾਲ ਪੰਜ ਸੌ ਹਾਰਸ ਪਾਵਰ, ਉਹਦੇ ਚ ਦੋ ਦੋ ਆਲਰੇਡੀ ਬੁੱਕ ਹੋ ਗਏ ਨੇ, ਅਪਰੂਵਲ ਹੋ ਗਈ ਆ। ਸਾਡਾ ਪ੍ਰੋਸੈਸ ਬਹੁਤ ਸਿੰਪਲ ਆ, ਅਸੀਂ ਕੋਈ ਵੀ ਪੈਸੇ ਨਹੀਂ ਲੈਂਦੇ।
ਹੂੰ ਹੂੰ।
ਅਸੀਂ ਮੇਕ ਸ਼ੋਰ ਕਰਦੇ ਹਾਂ ਕਿ ਪਹਿਲਾਂ ਤੁਹਾਨੂੰ ਅਪਰੂਵ ਕਰਾਈਏ, ਤੁਹਾਨੂੰ ਰਾਈਟ ਪ੍ਰੋਗਰਾਮ 'ਚ ਪਾਈਏ ਫਾਈਨਾਂਸ ਦੇ। ਜਦੋਂ ਤੁਸੀਂ ਫਾਈਨਾਂਸ ਦੇ ਰਾਈਟ ਪ੍ਰੋਗਰਾਮ ਨੂੰ ਅਡਾਪਟ ਕਰਦੇ ਹੋ, ਤੁਹਾਨੂੰ ਪਤਾ ਮੇਰੀ ਡਾਊਨ ਪੇਮੈਂਟ ਕਿੰਨੀ ਹੈ, ਮੇਰੀ ਮੰਥਲੀ ਪੇਮੈਂਟ ਕਿੰਨੀ ਹੈ, ਮੇਰੀ ਵਿਆਜ ਕਿੰਨੀ ਹੈ। ਜੇ ਤੁਸੀਂ ਉਹਦੇ ਨਾਲ ਸਹਿਮਤ ਹੋ ਤੇ ਟਰੱਕ ਅਵੇਲੇਬਲ ਆ, ਤੁਸੀਂ ਡਾਊਨ ਪੇਮੈਂਟ ਦੇ ਕੇ ਉਹਨੂੰ ਹੋਲਡ ਕਰਾ ਲੈਂਦੇ ਹੋ ਤੇ ਆਪਣਾ ਜਿਹੜਾ ਇੰਸ਼ੋਰੈਂਸ ਦਾ ਪ੍ਰੋਸੈਸ ਤੇ ਬਾਕੀ ਪ੍ਰੋਸੈਸ ਕੰਪਲੀਟ ਕਰ ਲੈਂਦੇ ਹੋ।
ਠੀਕ ਹੈ।
ਇਹ ਇੰਪੋਰਟੈਂਟ ਚੀਜ਼ ਆ ਜਿਹੜੇ ਸਾਡੇ ਟਰੱਕਾਂ ਨੂੰ ਤੇ ਸਾਡੇ ਮਤਲਬ ਜਿਹੜਾ ਕੰਫਰਟੇਬਲ ਕਸਟਮਰ ਆ, ਉਹਨੂੰ ਕੰਫਰਟੇਬਲ ਕਰਦੀ ਹੈ ਤੇ ਹਰ ਚੀਜ਼ ਪਤਾ ਹੁੰਦੀ ਹੈ, ਹਰ ਚੀਜ਼ ਅਪਫਰੰਟ ਹੁੰਦੀ ਹੈ।
ਠੀਕ ਹੈ।
ਦੂਸਰੀ ਚੀਜ਼, ਜਿਹੜੇ ਸਾਡੇ ਕੋਲ ਹੋਰ ਟਰੱਕ ਨੇ, ਜਿਵੇਂ ਪੀਟਰਬਿਲਟ ਜਿਹੜੇ ਹੈਗੇ, ਮਤਲਬ ਪੈਕਰ ਮੋਟਰ ਨਾਲ, ਜਾਂ ਕੈਨਵਰਥ ਹੈਗੇ ਪੈਕਰ ਮੋਟਰ ਨਾਲ, ਜਾਂ ਫਰੇਟ ਲਾਈਨਰ ਨੇ। ਫਰੇਟ ਲਾਈਨਰ ਕੋਲ ਸਾਡੇ ਕੋਲ ਬਹੁਤ ਵਧੀਆ ਵੈਰਾਈਟੀ ਅਵੇਲੇਬਲ ਆ, ਸੱਠ ਹਜ਼ਾਰ ਤੋਂ ਲੈ ਕੇ ਇੱਕ ਲੱਖ ਚਾਲੀ ਹਜ਼ਾਰ ਤੱਕ ਟਰੱਕ ਅਵੇਲੇਬਲ ਨੇ, ਜਿਹਦੇ ਪੰਜ ਸੌ ਪੰਜ ਹਾਰਸ ਪਾਵਰ, ਚਾਰ ਸੌ ਪਚਵੰਜਾ ਹਾਰਸ ਪਾਵਰ ਤੇ ਚਾਰ ਸੌ ਪਚੱਤਰ ਹਾਰਸ ਪਾਵਰ ਸਾਰੇ ਟਰੱਕ ਅਵੇਲੇਬਲ ਨੇ ਇਸ ਵੇਲੇ।
ਹੂੰ ਹੂੰ ਠੀਕ ਹੈ।
ਉਹ ਸਾਡੀ ਤੁਸੀਂ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ, ਪੰਜਾਬ ਟਰੱਕ ਸੇਲਜ਼ ਡਾਟ ਕਾਮ। ਜੇ ਹਿੰਦੀ 'ਚ ਦੇਖਣੀ ਹੋ ਤੇ ਹਰਿਆਣਾ ਟਰੱਕ ਸੇਲ ਡਾਟ ਕਾਮ, ਜੇ ਇੰਗਲਿਸ਼ ਦੇਖਣੀ ਹੋ ਤੇ U S A truck sales dot com ਤੇ ਜਾ ਕੇ ਦੇਖ ਸਕਦੇ ਹੋ। ਜੇ ਕੋਈ ਵੀ ਕੁਐਸਚਨ ਹੋ, ਤੁਹਾਨੂੰ ਕਾਲ ਲਾ ਲਓ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ। ਤੇ ਜਿਵੇਂ ਆਪਾਂ ਡਿਸਕਸ ਕਰਦੇ ਹਾਂ ਕਿ ਇਹ ਜਿਹੜੇ ਟਰੱਕ ਨੇ, ਇਹਨਾਂ 'ਚ ਸਿਲਵਰ ਪੈਕੇਜ ਹੈਗਾ, ਅਸੀਂ ਐਨੂਅਲ ਇੰਸਪੈਕਸ਼ਨ ਕਰਕੇ ਦੇ ਰਹੇ ਹਾਂ, ਨਾਲ ਅਸੀਂ ਇੰਜਨ ਆਇਲ ਇੰਜਨ ਆਇਲ ਤੇ ਫਿਲਟਰ ਚੇਂਜ ਕਰਕੇ ਦੇ ਰਹੇ ਹਾਂ, ਨਾਲ ਅਸੀਂ ਪੀਐਮ ਸਰਵਿਸ ਕਰਕੇ ਦੇ ਰਹੇ ਹਾਂ, ਤਰਤਾਲੀ ਪੁਆਇੰਟ ਇੰਸਪੈਕਸ਼ਨ, ਨਾਲ ਅਸੀਂ ਕਾਰ ਸਰਟੀਫਿਕੇਟ ਕਰਕੇ ਦੇ ਰਹੇ ਹਾਂ। ਤੇ ਜੇ ਤੁਸੀਂ ਇੰਟਰਨੈਸ਼ਨਲ ਲਓ, ਕਿਉਂਕਿ ਅਸੀਂ ਇੰਟਰਨੈਸ਼ਨਲ ਇੰਡੀਪੈਂਡੈਂਟ ਡੀਲਰ ਹਾਂ, ਇੱਕ ਸਾਲ ਦੀ ਵਾਰੰਟੀ ਦੇ ਰਹੇ ਹਾਂ, ਨਾਲ ਅਸੀਂ ਉਹਨਾਂ ਦੇ ਨਾਲ ਟੋਇੰਗ ਦੀ ਸਰਵਿਸ ਦੇ ਰਹੇ ਹਾਂ ਇੱਕ ਸਾਲ ਵਾਸਤੇ, ਨਾਲ ਇੱਕ ਮੇਨਟੇਨੈਂਸ ਪੀਐਮ ਸਰਵਿਸ ਕਰਕੇ ਦੇ ਰਹੇ ਹਾਂ ਤੇ ਦੋ ਸਰਵਿਸਾਂ ਤੁਹਾਡੇ ਨਾਲ ਪੋਜ਼ਿਟਿਵ ਕਰਕੇ ਅਟੈਚ ਕਰਕੇ ਦੇ ਰਹੇ ਹਾਂ। ਜੇ ਤੁਸੀਂ ਕਿਸੇ ਵੀ ਲਵ ਸਪੀਡ ਕੋ ਪਾਰਟਿਸਿਪੇਸ਼ਨ ਲੋਕੇਸ਼ਨ ਜਾਂ ਕਿਸੇ ਵੀ ਇੰਟਰਨੈਸ਼ਨਲ ਡੀਲਰ ਤੇ ਜਾ ਕੇ ਕਰਾ ਸਕਦੇ ਹੋ। ਇਹ ਚੀਜ਼ਾਂ ਦਾ ਬੈਨੀਫਿਟ ਤੁਸੀਂ ਲੈ ਸਕਦੇ ਹੋ। ਤੇ ਜੇ ਤੁਹਾਨੂੰ ਕੋਈ ਵੀ ਕੁਐਸਚਨ ਹੈ, ਸਾਨੂੰ ਕਾਲ ਲਾ ਲਓ। ਤੇ ਬੈਸਟ ਆਫ ਬੈਸਟ ਜਿਹੜਾ ਫਾਈਨਾਂਸ ਹੈਗਾ, ਉਹ ਸਾਡਾ ਟੌਪ ਦਾ ਹੈ, ਕਿਉਂਕਿ ਅਸੀਂ ਟਾਈਟਲ ਜਿਹੜੇ ਨੇ ਉਹ ਹੋਲਡ ਕਰਦੇ ਨੇ ਟਰੱਕਾਂ ਦੇ। ਅਸੀਂ ਆਪ ਇੰਡੀਪੈਂਡੈਂਟ ਡੀਲਰ ਹਾਂ ਇੰਟਰਨੈਸ਼ਨਲ ਦੇ, ਪੈਕਰ ਦੇ, ਪੀਟਰਬਿਲਟ ਦੇ, ਨਾਲ ਕੈਨਵਰਥ ਦੇ। ਤੇ ਜਦੋਂ ਤੁਸੀਂ ਸਾਨੂੰ ਕੰਟੈਕਟ ਕਰਦੇ ਹੋ ਤੇ ਬੈਂਕ ਜਿਹੜੇ ਨੇ ਉਹ ਡਾਇਰੈਕਟਲੀ ਸਾਡੇ ਨਾਲ ਡੀਲ ਕਰਨ ਨੂੰ ਬਹੁਤ ਕੰਫਰਟੇਬਲ ਨੇ, because ਅਸੀਂ ਉਹਨਾਂ ਨਾਲ ਬਲਕ ਨਾਲ ਬਿਜ਼ਨਸ ਕਰ ਰਹੇ ਹਾਂ। ਤੇ ਇਹਦਾ ਐਡਵਾਂਟੇਜ ਲੈਣ ਵਾਸਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ।
ਬਿਲਕੁਲ ਬਿਲਕੁਲ ਠੀਕ ਹੈ। ਬਹੁਤ ਧੰਨਵਾਦ ਤੁਹਾਡਾ ਸੈਯਦ ਸਾਹਿਬ ਕਿ ਤੁਸੀਂ ਕੋਈ ਸਮਾਂ ਕੱਢਿਆ ਔਰ ਸਾਡੇ ਸੁਣਨ ਵਾਲਿਆਂ ਦੇ ਰੂਬਰੂ ਹੋਏ।
Thank you ਜੀ ਸਭ ਨੂੰ, ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਬਹੁਤ ਬਹੁਤ ਸਲਾਮ ਅਲੈਕੁਮ।
ਜੀ, ਬੜੀ ਬੜੀ ਮਿਹਰਬਾਨੀ ਜੀ। ਇਹ ਸਨ ਯੂ ਐਸ ਏ ਟਰੱਕ ਸੇਲਸ ਤੋਂ ਸੈਯਦ ਸਾਹਿਬ, ਜਿਨ੍ਹਾਂ ਦੇ ਨਾਲ ਅਸੀਂ ਹਫ਼ਤਾਵਾਰ ਗੱਲਬਾਤ ਹੈ ਜਿਹੜੀ ਉਹ ਕੀਤੀ ਔਰ ਤੁਹਾਡੇ ਤੱਕ ਪਹੁੰਚਦੀ ਕੀਤੀ। ਉਮੀਦ ਹੈ ਕਿ ਇਹਦੇ ਤੋਂ ਕੋਈ ਨਾ ਕੋਈ ਫਾਇਦਾ ਔਰ ਭਲਾ ਤੁਹਾਨੂੰ ਜ਼ਰੂਰ ਹੋਏਗਾ। ਸੋ ਅੱਜ ਦੀ ਇਸ ਮੁਲਾਕਾਤ 'ਚ ਆਪਣੇ ਪ੍ਰੈਜ਼ੈਂਟਰ, ਆਪਣੇ ਮੇਜ਼ਬਾਨ ਮਸੂਦ ਮੱਲੀ ਨੂੰ Punjabi Radio U S A ਦੇ ਪਲੇਟਫਾਰਮ ਤੋਂ, ਔਰ ਨਾਲ ਹੀ ਮੈਂ ਕਹਿੰਦਾ ਕਿ ਸਾਂਝਾ ਹੈ, ਮੇਰਾ ਹੀ ਪਲੇਟਫਾਰਮ ਹੈ ਦੂਜਾ ਵੀ ਯੂਐਸਏ ਟਰੱਕ ਸੇਲਸ, ਉਹਦੇ ਤੋਂ ਵੀ ਇਜਾਜ਼ਤ ਦਿਓ। ਫਿਰ ਮਿਲਾਂਗੇ ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।